ਵਾ ਬੇਮਾਲ ਵੇ ਮਾਝੀ ਦੀ ਓਏ ਅਜ ਲੋੜ ਦੇਸ਼ ਨੂੰ भगत ਸਿੰਘ ਤੇ ਵੀਰ ਸਰਾਂਪੇ ਦੀ ਅਜ ਲੋੜ ਦੇਸ਼ ਨੂੰ भगत ਸਿੰਘ ਤੇ ਵੀਰ ਸਰਾਂਪੇ ਦੀ ਬੇਰਜ਼ਗਾਰੀ ਦੀ ਅੱਗ ਵਿੱਚ ਜਵਾਨੀ ਸੜ ਚੱਲੀ ਓਏ ਵੇਚ ਜ਼ਮੀਨਾ ਰੋਟੀ ਲੱਪਣ ਜਹਾਜੇ ਚੜ ਚੱਲੀ ਓਏ ਵੇਚ ਜ਼ਮੀਨਾ ਰੋਟੀ ਲੱਪਣ ਜਹਾਜੇ ਚੜ ਚੱਲੀ ਭਈ ਹੱਟ ਕੇ ਰ ਲਈ ਬਾਬਰ ਨੇ ਫਿਰ ਨਾਨਕ ਬਾਬੇ ਦੀ ਓਏ ਅੱਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਪੇ ਦੀ ਭਈ ਅਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਪੇ ਦੀ ਹੋ ਰੋ ਰੋ ਆਖੇ ਦਰਦ ਦੋਆਬੇ ਮਾਦਵੇ ਮਾਝੇ ਦੀ ਅਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਪੇ ਦੀ ਸੋ ਆਓ ਵਾਚੜ ਕੇ ਇੱਕ ਚੰਗੀ ਸੋਚ ਵਾਲੇ ਲੀਡਰ ਨੂੰ ਅੱਗੇ ਭੇਜੀਏ ਤਾਂ ਜੋ ਸਾਡੇ ਬੱਚਿਆਂ ਦੇ ਲਈ ਤੁਹਾਡੇ ਇਲਾਕੇ ਦੇ ਲਈ ਇੱਕ ਵਧੀਆ ਸੋਚ ਲੈ ਕੇ ਅੱਗੇ ਚੱਲਣ ਔਰ ਤੁਹਾਡਾ ਇਲਾਕਾ ਹੋਰ ਜ਼ਿਆਦਾ ਤਰੱਕੀ ਕਰੇ ਔਰ ਤੁਹਾਡੀ ਆਵਾਜ਼ ਪਾਰਲੀਮੈਂਟ ਦੇ ਵਿੱਚ ਪੁੰਜੇ ਇਹੀ ਮੈਂ ਤੁਹਾਨੂੰ ਆਸ ਰੱਖਦਾ ਸੋ ਦਿਨ ਥੋੜੀ ਰਹਿ ਗਏ ਇੱਕ ਤਰੀਕ ਨੂੰ ਵਾਧ ਤੋਂ ਵਾਧ ਇੱਕ ਤਾਂ ਵੋਟਾਂ ਵਾਧ ਤੋਂ ਵਾਧ ਪਾਓ ਦੂਜੀਆਂ ਪਾਉਣੀਆਂ ਕਰਮ ਦੀ ਤੁਹਾਨੂੰ ਮੋਲ ਦੂੰ ਬਹੁਤ ਬਹੁਤ ਸ਼ੁਕਰੀਆ ਉਹ ਬੇਮਾਲ ਬੇਮਾਜੀ ਦੀ ਓਏ ਅਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਬੇ ਦੀ ਅਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਬੇ ਦੀ ਬੇਰਜ਼ਗਾਰੀ ਦੀ ਅੱਗ ਵਿੱਚ ਜਵਾਨੀ ਸੜ ਚੱਲੀ ਓਏ ਦੇ ਚ ਜ਼ਮੀਨਾਂ ਰੋਟੀ ਲੱਭਣ ਜਾਹੇ ਚੜ ਚੱਲੀ ਉਹ ਵਿੱਚ ਜ਼ਮੀਨਾ ਰੋਟੀ ਲਪਣ ਜਹਾਜੇ ਚੜ ਚੱਲੀ ਬਈ ਹਟ ਕੇ ਰ ਲਈ ਬਾਬਰ ਨੇ ਫਿਰ ਨਾਨਕ ਬਾਬੇ ਦੀ ਓਏ ਅੱਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਂਪੇ ਦੀ ਭਈ ਅੱਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਂਪੇ ਦੀ ਓ ਰੋ ਰੋ ਆਖੇ ਤਦੋਂ ਆਪੇ ਮਾਦਵੀ ਮਾਝੇ ਦੀ ਅੱਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਂ ਭੇਦੀ ਸੋ ਆਓ ਵੱਟ ਛੱਡ ਕੇ ਇੱਕ ਚੰਗੀ ਸੋਚ ਵਾਲੇ ਲੀਡਰ ਨੂੰ ਅੱਗੇ ਭੇਜੀਏ ਤਾਂ ਜੋ ਸਾਡੇ ਬੱਚਿਆਂ ਦੇ ਲਈ ਤੁਹਾਡੀ ਇਲਾਕੇ ਦੇ ਲਈ ਇੱਕ ਵਧੀਆ ਸੋਚ ਲੈ ਕੇ ਅੱਗੇ ਚੱਲਣ ਔਰ ਤੁਹਾਡਾ ਇਲਾਕਾ ਹੋਰ ਜ਼ਿਆਦਾ ਤਰੱਕੀ ਕਰੇ ਔਰ ਤੁਹਾਡੀ ਆਵਾਜ਼ ਪਾਰਲੀਮੈਂਟ ਦੇ ਵਿੱਚ ਪੁੰਜੇ ਇਹੀ ਮੈਂ ਤੁਹਾਨੂੰ ਆਸ ਰੱਖਦਾ ਤੋ ਬੰਦ ਥੋੜੀ ਰਹਿ ਗਈ ਇੱਕ ਤਰੀਕ ਨੂੰ ਬਾਤੋ-ਬੱਤ ਇੱਕ ਤਾਂ ਬੋਟਾ ਬਾਤੋ-ਬੱਤ ਪਾਇਓ ਦੂਜੀਆਂ ਪਾਉਣੀਆਂ ਕਰਨ ਦੀ ਹਨ ਮੋਲਦੋ ਬਹੁਤ ਬਹੁਤ ਸ਼ੁਕਰੀਆ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ